ਕਿਵੇਂ ਕੀ ਹਾਲ ਚਾਲ ਹੈ ਜੀ? ਤੇ 55% ਦੀ ਸ਼ਰਤ ਬਾਰੇ ਲਗਾਤਾਰ ਸਾਥੀ ਪੁੱਛਦੇ ਰਹਿੰਦੇ ਨੇ ਕਿ ਸਰ, ਇਹ ਲਾਗੂ ਹੋ ਚੁੱਕੀ ਹੈ ਜਾਂ ਨਹੀਂ, ਕਿ ਨਵੀਂ ਭਰਤੀ 55% graduation ਦੇ ਨਾਲ ਆਊਗੀ, ਯਾਨੀ 55% graduation ਵਿੱਚ ਹੋਣੇ ਚਾਹੀਦੇ ਹੈ, ਨਾਲ ਆਊਗੀ ਹੀ ਨਹੀਂ, ਬਲਕਿ ਇਹ ਤਾਂ ਲਾਗੂ ਵੀ ਹੋ ਚੁੱਕੀ ਹੈ। ਤੁਹਾਨੂੰ ਪਤਾ master cadre special educator ਦੀਆਂ ਜੋ ਪੋਸਟਾਂ ਆਈਆਂ ਹੋਈਆਂ ਨੇ, ਇਹ ਪੋਸਟਾਂ ਨੇ ਜੀ 332। ਇਹਦੇ ਵਿੱਚ ਬਕਾਇਦਾ ਤੁਸੀਂ ਵੇਖੋ, ਪਹਿਲਾ ਹੀ ਪੁਆਇੰਟ ਲਿਖਿਆ ਹੋਇਆ ਹੈ ਕਿ should have passed graduation in any stream from recognized university or institution with at least 55% marks in the case of general category or 50% marks in the case of scheduled caste, scheduled tribes, other backward। ਠੀਕ ਹੈ, ਤੇ ਕਹਿਣ ਦਾ ਭਾਵ ਇਹ ਹੈਗਾ ਆ ਕਿ ਸਾਬਿਤ ਹੋ ਚੁੱਕਿਆ ਹੈ ਕਿ ਵੀ 55% ਸ਼ਰਤ ਲਾਗੂ ਹੈ, ਲੇਕਿਨ ਇਹ ਜਨਰਲ ਕੈਟਾਗਰੀ ਲਈ ਔਰ ਰਿਜ਼ਰਵ ਕੈਟਾਗਰੀ ਨੂੰ 50% ਲਾਗੂ ਹੈ ਜੀ। ਠੀਕ ਹੈ, ਤੇ ਇਹ ਵੀ ਇੱਕ ਕਹਿ ਸਕਦੇ ਹਾਂ ਕਿ ਕਸ਼ਮਕਸ਼ 'ਚ ਸਾਥੀ ਰਹਿੰਦੇ ਨੇ ਰਿਜ਼ਰਵ ਕੈਟਾਗਰੀ ਵਾਲੇ ਕਿ ਸਰ, ਸਾਨੂੰ ਵੀ 55% ਨਹੀਂ ਬਈ, ਇਹ ਤਾਂ ਫਿਰ ਬੜਾ ਉਥਲ ਪੁਥਲ ਹੋ ਜਾਏਗਾ, ਇਹ ਤਾਂ ਸਟੇ ਹੋ ਜਾਣਗੀਆਂ ਭਰਤੀਆਂ ਕੋਰਟ 'ਚ ਜਾ ਕੇ, 5% ਦਾ ਰਿਲੈਕਸੇਸ਼ਨ ਤਾਂ ਦੇਣਾ ਹੀ ਪੈਣਾ ਹੈ ਜੀ। ਠੀਕ ਹੈ, ਤੇ ਕੁਛ ਇਸ ਤਰ੍ਹਾਂ ਦੀਆਂ ਖਬਰਾਂ ਨਿਕਲ ਕੇ ਆ ਰਹੀਆਂ ਸੀਗੀਆਂ ਕਿ ਸਰ, ਇਹ ਦੱਸੋ ਕਿ 55% ਰੱਦ ਹੋਵੇਗੀ, ਨਹੀਂ ਹੋਵੇਗੀ, ਕਿ ਲਾਗੂ ਹੋ ਚੁੱਕੀ ਹੈ? ਬਈ ਲਾਗੂ ਹੋ ਚੁੱਕੀ ਹੈ, ਠੀਕ ਹੈ, 31 ਮਾਰਚ 2022 ਦੀ ਲਾਗੂ ਹੋ ਚੁੱਕੀ ਹੈ। ਠੀਕ ਹੈ ਜੀ, ਤੇ ਕਹਿਣ ਦਾ ਭਾਵ ਹੈ ਕਿ ਹੁਣ ਕੋਈ ਵੀ ਨਵੀਂ ਭਰਤੀ ਆਏਗੀ, ਉਹ 55% ਨਾਲ ਆਊਗੀ, ਜਨਰਲ ਕੈਟਾਗਰੀ, 50% ਰਿਜ਼ਰਵ ਕੈਟਾਗਰੀ। ਕੀ ਇਹ ਰੱਦ ਹੋ ਸਕਦੀ ਹੈ? ਦੇਖੋ ਦੋਸਤੋ, master cadre posts ਦੇ ਲਈ ਜਦੋਂ ਧਰਨੇ ਲੱਗਦੇ ਨੇ, ਉਦੋਂ ਹੀ ਸਿਰਫ 200-300 ਬੰਦਾ ਪੁੱਜਦਾ ਹੈ। ਤੇ 55% ਦੀ ਸ਼ਰਤ ਦੇ ਲਈ ਅਗਰ ਕੋਈ ਪੀੜਿਤ ਹੈਗਾ ਤਾਂ ਵੀ ਉਹਨਾਂ ਨੂੰ ਘਰੋਂ ਤੋਂ ਬਾਹਰ ਨਿਕਲਣਾ ਹੀ ਪੈਣਾ ਆ। ਘਰਾਂ 'ਚ ਬਹਿ ਕੇ ਭੁੱਲ ਜਾਣ ਕਿ ਬਈ ਇਹ ਰੱਦ ਹੋ ਗਈ, ਮੇਰੇ ਹਿਸਾਬ ਦੇ ਨਾਲ ਨਹੀਂ। ਅਗਰ ਇਹ ਪੇਪਰ ਹੋ ਜਾਂਦਾ ਆ ਸਪੈਸ਼ਲ ਐਜੂਕੇਟਰ ਦਾ ਅਗਲੇ 1 ਸਾਲ ਦੇ ਵਿੱਚ ਜਾਂ ਅਗਲੇ 6 ਮਹੀਨੇ 'ਚ, ਅਗਲੇ 3 ਮਹੀਨੇ 'ਚ, ਤੇ ਮੰਨ ਕੇ ਚੱਲੋ ਕਿ ਇਹ 55% ਫਿਰ ਤਾਂ ਮੇਰੇ ਹਿਸਾਬ ਨਾਲ ਕਦੀ ਰੱਦ ਨਹੀਂ ਹੋ ਸਕਦੀ। ਅਗਰ ਇਹ 55% ਰੱਦ ਕਰਨ ਦੇ ਲਈ ਇਹ ਨੋਟੀਫਿਕੇਸ਼ਨ ਸਰਕਾਰ ਵਾਪਸ ਵੀ ਲੈਂਦੀ ਹੈ, ਤਾਂ ਫਿਰ ਬਹੁਤ ਲੰਬਾ ਸਮਾਂ ਸ਼ੋਧ ਕਰਨ 'ਚ ਹੀ ਲਾ ਦਿੰਦੇ ਨੇ ਇਹ, ਤੁਹਾਨੂੰ ਪਤਾ ਹੀ ਹੈ। ਰੱਦ ਮੇਰੇ ਹਿਸਾਬ ਦੇ ਨਾਲ 90% ਦਾ ਬਈ ਨਹੀਂ ਹੋਵੇਗੀ। ਇਹ ਕੰਨ ਸੁਣ ਲਓ ਬਈ ਖੋਲ੍ਹ ਕੇ, ਠੀਕ ਹੈ, ਖੋਲ੍ਹ ਕੇ ਕੰਨ ਸੁਣ ਲਓ। ਵੈਸੇ ਕੀ ਖੋਲ੍ਹਣਾ ਹੁੰਦਾ ਹੈ, ਤੇ ਦਿਮਾਗ ਹੀ ਹੈ ਬਸ, ਉਹਨੂੰ ਹੀ ਖੋਲ੍ਹ ਲੈਂਦੇ ਹਾਂ ਕਿ ਬਈ ਦਿਮਾਗੋਂ ਜਿਹੜੇ ਬੰਦੇ ਥੋੜ੍ਹੇ ਜਿਹੇ ਹੈਗੇ ਇਸ ਵੇਲੇ ਡਿਪਰੈਸਡ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਬਈ 55% ਲਾਗੂ ਹੈ ਔਰ ਇਹਦੇ ਨਾਲ ਹੀ ਭਰਤੀ ਅਗਲੀ ਆਊਗੀ। ਅਗਰ ਚਾਹੁੰਦੇ ਹੋ ਤੁਸੀਂ ਕਿ ਬਈ ਇਹ ਰੱਦ ਹੋਵੇ, ਤਾਂ ਬਈ ਫਿਰ ਯੂਨੀਅਨ ਨੂੰ ਸਪੋਰਟ ਕਰੋ, ਘੱਟੋ ਘੱਟ ਉਹਨਾਂ ਨਾਲ ਜਾਓ, ਉਹਨਾਂ ਨਾਲ ਗੱਲ ਕਰੋ, ਹੈ ਨਾ? ਇੱਦਾਂ ਨਹੀਂ, ਮੇਰੇ ਖਿਆਲ 'ਚ ਇਹ ਮੁਸ਼ਕਿਲ ਹੈ ਰੱਦ ਹੋਣਾ। ਬਾਕੀ ਧੰਨਵਾਦ।